ਲੋਕਾਂ ਨੂੰ ਸਾਡੇ ਕੈਦ ਹੋਈ ਵੀ ਉਹ ਵੇਖੋ, ਪਤਾ ਸਾਨੂੰ ਇਸ ਚੀਜ਼ ਗਰੀਬ ਜਮਾਤ ਹੁੰਦੇ ਹੈ ਹੀ ਸਾਨੂੰ ਉਹ ਹੈ। ਹੁਣ ਕੋਈ ਚੰਗਾ ਬੰਦਾ ਲੀਡਰ ਹੋਵੇ, ਕੋਈ ਹੋਰ ਦੇ ਮਿੰਟੋ ਮਿੰਟ ਸਾਰਾ ਕੁਝ ਹੁੰਦਾ। ਸਾਡੇ ਐਸਡੀਓ ਜੇਈ ਐਕਸ਼ਨ ਨਾ ਭੱਜਿਆ ਹੋਵੇ, ਪਰ ਇਹ ਤਾਂ ਸੁਣਵਾਈ ਕੋਈ ਨਹੀਂ ਗੀ। ਜੇ ਸਾਨੂੰ ਗੋਲੀ ਦੇ ਦੋ ਮਾਰਨ ਦੀ, ਅਸੀਂ ਮਰ ਤਾਂ ਜਾਈਏ ਘੱਟੋ ਘੱਟ। ਇਹਦਾ ਡੇਢ ਮਹੀਨਾ ਹੋ ਗਿਆ ਬਈ, ਡੇਢ ਮਹੀਨਾ ਹੋ ਗਿਆ। ਕੋਈ ਕੋਈ ਆ ਕੇ ਕਹਿੰਦਾ ਤਾਂ ਮੀਂਹ ਦਾ ਪਾਣੀ, ਕੋਈ ਕਹਿ ਕੇ ਦਿਖਾ ਦੇ ਮੀਂਹ ਦਾ ਪਾਣੀ ਕਾਈ ਵੇ ਕੋਈ ਨਿਕਲੀ ਜੰਮੀ ਪਈ ਆ। ਪਰ ਆ ਕੰਨਾਂ ਨੂੰ ਹੱਥ ਲਾ ਲੇ, ਇਹ ਸਾਨੂੰ ਇਹੋ ਜਿਹਾ ਬਦਲਾਅ ਨਹੀਂ ਚਾਹੀਦਾ। ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅਸੀਂ ਆਹ ਗਲੀ ਖਾਸ ਕਰਕੇ ਆਹ ਮਹੱਲਾ ਅਸੀਂ ਬਾਈਕਾਟ ਕਰਾਂਗੇ ਆਮ ਆਦਮੀ ਪਾਰਟੀ ਖਾਸ ਕਰਕੇ, ਉਹਨਾਂ ਕਰਕੇ ਸਾਡਾ ਬੁਰਾ ਹਾਲ ਹੈ। ਖਾਸ ਕਰਕੇ ਆਮ ਆਦਮੀ ਪਾਰਟੀ ਖਾਸ ਕਰਕੇ ਗੱਲ ਸੁਣ ਲਵੇ ਵੀ ਸਾਡੇ ਮਹੱਲੇ 'ਚ ਵੋਟਾਂ ਮੰਗਣ ਨਾ ਆਇਓ, ਫੇਰ ਨਾ ਕਿਹੋ ਅਸੀਂ ਬਈ ਬੁਰਾ ਹਾਲ ਕੀਤਾ। ਸਿੱਧੀ ਗੱਲ ਹੈ।
गंद बिछा पड़ा है, एमएलए को डुबाओ साथ, आप वोट मांगने के लिए एमएलए से एमएलए जो भी एमसी फैमसी सब आए, गंद बिछा रखा, सारे पैसे खा जाते हैं। या गंद बिछा पड़ा, बच्चे डूब रहे हैं, उल्ली लगी पड़ी है पानी में।
ਆ ਬੁਰਾ ਹਾਲ ਹੈ ਜਵਾਕਾਂ ਦਾ, ਸਾਰੀ ਦੁਪਹਿਰੇ ਲੱਗੇ ਰਹਿੰਦੇ ਹੈਗੇ, ਕਦੇ ਕੋਈ ਆਂਦਾ ਕਦੇ ਕੋਈ ਆਂਦਾ ਹੈਗਾ ਤੇ ਕੋਈ ਹੱਲ ਨਹੀਂ ਹੁੰਦਾ। ਇੱਕ ਰੁਪਈਆ ਨਹੀਂ ਲਾ ਰਹੇ, ਇੱਕ ਰੁਪਈਆ ਆਪ ਖਾ ਰਹੇ, ਆਪ ਖਾ ਰਹੇ ਹੈ।
ਇਹ ਇੱਕ ਦੋ ਗਲੀਆਂ 'ਚ ਹੀ ਹੈ, ਉਹ ਛੇਤੀ ਠੀਕ ਕਰਾ ਦੇਣ।
ਹਾਂ, ਨਹੀਂ ਤੁਹਾਡੇ ਨਾਲ ਕਾਫੀ ਨਾਰਾਜ਼ਗੀ ਜ਼ਾਹਰ ਕਰ ਰਹੇ ਸੀ ਉੱਥੇ, ਕਹਿੰਦੇ ਜੀ ਆ ਕੇ ਦੇਖਣ ਸਾਡਾ ਹਾਲ ਤਾਂ ਦੇਖਣ।
ਮੈਂ ਜਾ ਕੇ ਨਾਰਾਜ਼ਗੀ ਦੂਰ ਕਰਿਆ।
ਇੰਨੇ ਕਰੋੜ ਰੁਪਈਆ ਆ ਗਿਆ, ਦਸ ਕਰੋੜ ਆ ਗਿਆ, ਵੀਹ ਕਰੋੜ ਆ ਗਿਆ, ਸਾਨੂੰ ਐ ਤਾਂ ਦੱਸ ਦਿਓ ਵੀ ਇਹ ਲਾ ਕਿੱਥੇ ਰਹੇ ਹੈ। ਪ੍ਰਧਾਨ ਜੀ ਨੂੰ ਅਸੀਂ ਕਹਿੰਦੇ ਆ ਵੀ ਇੱਕ ਵਾਰੀ ਸਾਡੇ ਮਹੱਲੇ 'ਚ ਆ ਕੇ ਆਪਦੇ ਬੱਚੇ ਲਿਆ ਕੇ ਇਸ ਗਲੀਆਂ ਵਿੱਚੋਂ ਦੀ ਲੰਘ ਤਾਂ ਜਾਵੇ।
ਮੇਰੀ ਦੁਕਾਨ ਹੈ ਜੀ, ਮੈਂ ਵਿਹਲੇ ਬੈਠਾ ਸਾਰਾ ਦਿਨ ਤੇ ਮੇਰਾ ਬੱਚਾ ਪੜ੍ਹਦਾ ਬੀਕਾਮ ਕਰੀ ਜਾਂਦਾ, ਮੈਂ ਕਿੱਥੋਂ ਫੀਸਾਂ ਭਰਾਂ ਉਹਦੀਆਂ? ਦੱਸੋ ਐਮਐਲਏ ਆ ਕੇ ਦੇਵੇ ਫੀਸਾਂ ਨੂੰ ਕਹਿੰਦੀ।
ਸਰਕਾਰ ਤਾਂ ਕਹਿੰਦੀ ਲੋਕ ਬਾਗੋ ਬਾਗ ਖੁਸ਼।
ਕੁਛ ਨਹੀਂ ਬਾਗੋ ਬਾਗ ਜੀ, ਕੱਲੇ ਇਹਨਾਂ ਦੇ ਮੰਤਰੀ ਸੰਤਰੀ ਜਿਹੜੇ ਐਮਐਲਏ ਆਏ ਬਾਗੋ ਬਾਗ, ਹੋਰ ਕੋਈ ਬਾਗੋ ਬਾਗ ਨਹੀਂ।
मेरी लात को ऑपरेशन हो रहा, पेट को ऑपरेशन हो रहा मेरा, मैं ड्यूटी पे जाऊं मेरा पैर तिलक जाए तो कौन जिम्मेदार है? बहुत बुरा हाल है हमारी गली को, जितना कह दो उतना थोड़ो है। हमारे रिश्तेदार भी कहते हैं भी के हमने नरक में गंद कर कर रखो है।
ਸਕੂਲ ਜਾਣਾ ਦੁੱਬਰ ਹੋਇਆ ਪਿਆ, ਕੱਲ੍ਹ ਨੂੰ ਤੇ ਬਿਮਾਰੀ ਮਰ ਗਈ। ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋ, ਖਾਸ ਕਰਕੇ ਐਸਡੀਓ। ਐਸਡੀਓ ਜਿਹੜੀ ਗੱਲ ਐਸਡੀਓ ਤੇ ਆਪਣਾ ਅਨਮੋਲਕ ਸਿੰਘ ਐਮਐਲਏ, ਜਿਨ੍ਹਾਂ ਕਰਕੇ ਸਾਡਾ ਕੰਮ ਨਹੀਂ ਹੁੰਦਾ ਪਿਆ।
ਹਰੇਕ ਘਰ ਦੇ ਵਿੱਚ ਸਕਿਨ ਦੀ ਬਿਮਾਰੀ ਹੈ ਜੀ, ਇੱਥੇ ਜਦੋਂ ਮਰਜ਼ੀ ਪੁੱਛ ਲਓ ਜਾ ਕੇ, ਹਰੇਕ ਘਰ ਦੇ ਵਿੱਚ ਇੱਕ ਬੰਦੇ ਨੂੰ ਸਕਿਨ ਦੀ ਬਿਮਾਰੀ ਹੈਗੀ ਆ। ਇਹ ਤਾਂ ਕਹਿੰਦੇ ਬਦਲਾਅ ਆ ਗਿਆ, ਕਿਹੜਾ ਬਦਲਾਅ ਆ ਸਾਨੂੰ ਦੱਸ ਤਾਂ ਦਿਓ ਕਿ ਬਦਲਾਅ ਕਿਹੜਾ ਬਦਲਾਅ ਦੱਸੋ ਜੀ। ਆ ਬਦਲਾਅ ਆਇਆ ਜੀ, ਆ ਦੇਖ ਲਓ ਕਿਸ਼ਤੀਆਂ ਕਰਾਉਣੀਆਂ ਪੈਂਦੀਆਂ ਸਾਨੂੰ ਤਾਂ।
ਉਹ ਤਾਂ ਕਹਿੰਦੇ ਵੋਟ ਪਾਉਂਗੇ ਵਿਕਾਸ ਬਹੁਤ ਹੋਊਗਾ।
अब वोट ले रहे हैं, विकास देंगे हम चप्पलों से, अब हम वोट देंगे विकास चप्पलों से, कोई वोट नहीं पाएगा।
ਪਾਣੀ ਜੇ ਕੁੱਤੇ ਵਾਸਤੇ ਭਰ ਕੇ ਰੱਖਦੇ, ਕਹਿੰਦੇ ਡੇਂਗੂ ਹੋਊਗਾ, ਇਹਨੂੰ ਪਾਣੀ ਡੋਲ ਦੋ। ਚੈਕਿੰਗ ਵਾਲੇ ਆਂਦੇ, ਹੁਣ ਹੁਣ ਡੇਂਗੂ ਨਹੀਂ ਹੋਊਗਾ, ਹੁਣ ਬਿਮਾਰ ਨਹੀਂ ਹੋਣਗੇ।
मेरी लात को ऑपरेशन हो रहा, पेट को ऑपरेशन हो रहा मेरा। मैं ड्यूटी पे जाऊं, मेरा पैर तिलक जाए तो कौन जिम्मेदार है? यो मेरा जुआक लेके जावे, मैंने हाथ पकड़ के लेके जावे।
ਕੀ ਹਾਲ ਆ ਤੁਹਾਡੀ ਗਲੀ ਦਾ?
देख लो क्या हाल है, देख लो, नरक बजरो काही जम रही है, बुरो हाल है, बहुत बुरा हाल है हमारी गली को। जितना कह दो उतना थोड़ो है। हमारे रिश्तेदार भी कहवे भी के हमने नरक में गंद कर कर रखो है नाली।
ਰਿਸ਼ਤੇਦਾਰ ਵੀ ਰਿਸ਼ਤੇਦਾਰ ਵੀ ਐਂ ਕਹਿੰਦੇ ਆ?
ਰਿਸ਼ਤੇਦਾਰ ਆਉਂਦੇ ਨੇ, ਰਿਸ਼ਤੇਦਾਰ ਪਹਿਲਾਂ ਆਉਣ ਤੋਂ ਪਹਿਲਾਂ ਪੁੱਛਦੇ ਆ, ਤੁਹਾਡੀ ਗਲੀ ਵਿੱਚ ਪਾਣੀ ਤਾਂ ਨਹੀਂ ਭਰਿਆ ਬਈ?
हार आंदे भी
ਜੇ ਪਾਣੀ ਭਰਿਆ ਫੇਰ ਤਾਂ ਨਹੀਂ ਆਉਂਦੇਗੇ, ਸਿੱਧੀ ਗੱਲ ਹੈ। ਸਾਡੇ ਘਰ ਤਾਂ ਰਿਸ਼ਤੇਦਾਰਾਂ ਦੀ ਦੂਰ ਦੀ ਗੱਲ ਆ, ਜਵਾਕਾਂ ਨੂੰ ਸਾਡੇ ਕੈਦ ਹੋਈ ਵੀ ਉਹ ਵੇਖੋ, ਸਕੂਲ ਜਾਣਾ ਦੁੱਬਰ ਹੋਇਆ ਪਿਆ, ਕੱਲ ਨੂੰ ਤੇ ਬਿਮਾਰੀ ਮਰ ਗਈ। ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋ, ਖਾਸ ਕਰਕੇ ਐਸਡੀਓ। ਐਸਡੀਓ ਜਿਹੜੀ ਗੱਲ, ਐਸਡੀਓ ਤੇ ਆਪਣਾ ਅਨਮੋਲ ਐਮਐਲਏ, ਜਿਹੜੇ ਜਿੰਨਾ ਕਰਕੇ ਸਾਡਾ ਕੰਮ ਨਹੀਂ ਹੁੰਦਾ ਪਿਆ। ਉਹ ਆਪਦੇ ਤਾਂ ਜੋ ਮਰਜ਼ੀ ਕਰੀ ਜਾਣ, ਉਧਰ ਸ਼ਹਿਰ 'ਚ ਕਰੀ ਜਾਂਦੇ, ਜਿੱਥੇ ਜਿੱਥੇ ਵੱਡੇ ਲੋਕ ਆ, ਵੀਆਈਪੀ, ਉੱਥੇ ਤਾਂ ਸਾਰਾ ਕੁਝ ਹੁੰਦਾ, ਪਰ ਇੱਥੇ ਸਾਡੇ ਨਰਕ ਵੱਜਿਆ ਪਿਆ। ਇਹ ਅੱਜ ਦਾ ਹੀ ਗੱਲ ਨਹੀਂ ਗੀ, ਨਾ ਕਿ ਦੋ ਦਿਨ ਦੀ ਗੱਲ ਆ, ਇਹ ਡੇਢ ਮਹੀਨਾ ਹੋ ਚੁੱਕਿਆ, ਪੂਰਾ ਡੇਢ ਮਹੀਨਾ। ਸਾਡਾ ਐਮਸੀ ਸਾਹਿਬ ਹੈ, ਫੋਨ ਕਰ ਦਿੰਦਾ, ਉਹ ਦੋ ਬੰਦੇ ਭੇਜ ਦਿੰਦੇ ਆ, ਉਹ ਐਮਸੀ ਆਪ ਵਿਚਾਰਾ ਲੱਗਿਆ ਰਹਿੰਦਾ, ਪਰ ਉਹਦੇ ਨਾਲ ਕੋਈ ਪ੍ਰੋਪਰ ਹੱਲ ਨਹੀਂ ਹੈਗਾ। ਜਿਹੜੀ ਆਪਾਂ ਗੱਲ ਕਰਦੇ ਪ੍ਰੋਪਰ ਵਾਲੀ ਗੱਲ ਹੈ, ਅਸੀਂ ਤਾਂ ਇੰਨੇ ਦੁਖੀ ਹੋਏ ਵੇ, ਸਾਨੂੰ ਜੇਲ੍ਹ ਹੋ ਗਈ ਜੇ ਸਾਨੂੰ ਗੋਲੀ ਦੇ ਦੋ ਮਾਰਨ ਦੀ, ਅਸੀਂ ਮਰ ਤਾਂ ਜਾਈਏ ਘੱਟੋ ਘੱਟ। ਸਾਡਾ ਇੰਨੀ ਬੁਰਾ ਹਾਲ ਆ, ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ।
ਕਿੰਨੇ ਦਿਨ ਕਿੰਨੇ ਦਿਨ ਹੋ ਗਏ ਤੁਹਾਨੂੰ ਆਏ?
ਇਹਦਾ ਡੇਢ ਮਹੀਨਾ ਹੋ ਗਿਆ ਬਈ, ਡੇਢ ਮਹੀਨਾ ਹੋ ਗਿਆ। ਕੋਈ ਕੋਈ ਆ ਕੇ ਕਹਿੰਦਾ ਤਾਂ ਮੀਂਹ ਦਾ ਪਾਣੀ, ਕੋਈ ਕਹਿ ਕੇ ਦਿਖਾ ਦੇ ਮੀਂਹ ਦਾ ਪਾਣੀ, ਕਾਈ ਵੇ ਕੋਈ ਨਿਕਲੀ ਜੰਮੀ ਪਈ ਆ।
ਕਾਈ ਦੇ ਕਿੰਨੀ ਕਿੰਨੀ ਜੰਮੀ ਹੋਈ ਹੈ।
ਇੰਨਾ ਬੁਰਾ ਸਾਡਾ ਜਵਾਕ ਹੋਵੇ, ਸਕੂਲ ਨਹੀਂ ਜਾ ਪਾਉਂਦੇ, ਹਫਤਾ ਹੋ ਗਿਆ ਸਕੂਲ ਨਹੀਂ ਜਾਂਦੇ ਪਏ। ਸਾਨੂੰ ਐ ਕਹਿੰਦਾ ਸਾਨੂੰ ਜੇਲ੍ਹ ਕਰ ਦਿਓ, ਇਸ ਤੋਂ ਵਧੀਆ ਸਾਨੂੰ ਗੋਲੀ ਦੇ ਦਿਓ, ਅਸੀਂ ਮਰ ਤਾਂ ਜਾਈਏ। ਪਤਾ ਸਾਨੂੰ ਇਸ ਚੀਜ਼ ਗਰੀਬ ਜਮਾਤ ਹੁੰਦੇ ਹੈ ਹੀ ਸਾਨੂੰ ਉਹ ਹੈ। ਹੁਣ ਕੋਈ ਚੰਗਾ ਬੰਦਾ ਲੀਡਰ ਹੋਵੇ, ਕੋਈ ਹੋਰ, ਮਿੰਟੋ ਮਿੰਟ ਸਾਰਾ ਕੁਝ ਹੁੰਦਾ, ਸਾਡੇ ਐਸਡੀਓ ਜੇਈ ਐਕਸ਼ਨ ਨਾ ਭੱਜਿਆ ਹੋਵੇ, ਪਰ ਇਹ ਤਾਂ ਸੁਣਵਾਈ ਕੋਈ ਨਹੀਂ ਗੀ। ਅਸੀਂ ਤਾਂ ਇੰਨੇ ਅੱਕੇ ਆ, ਬਹੁਤ ਜ਼ਿਆਦਾ ਅੱਕੇ ਹੋਏ ਆ। ਅਸੀਂ ਪ੍ਰਸ਼ਾਸਨ ਨੂੰ ਗੱਲ ਕਰਦੇ ਆ, ਖਾਸ ਕਰਕੇ ਐਸਡੀਐਮ ਮੈਡਮ ਨੂੰ ਗੱਲ ਕਰਦੇ ਆ ਵੀ ਕੱਲ ਨੂੰ ਕੋਈ ਇੱਥੇ ਕੋਈ ਬਿਮਾਰੀ ਹੁੰਦੀ ਹੈ ਜਾਂ ਜਵਾਕ ਨੂੰ ਸਾਡੇ ਕੁਝ ਬਿਮਾਰੀ ਲੱਗਦੀ ਆ, ਇਹਦਾ ਖਾਸ ਕਰਕੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਤੇ ਅਸੀਂ ਮੁੜ ਕੇ ਧਰਨਾ ਲਵਾਵਾਂਗੇ, ਸਿੱਧੀ ਗੱਲ ਹੈ, ਜੇ ਸਾਡੇ ਜਵਾਕਾਂ ਨੂੰ ਕੁਝ ਹੁੰਦਾ ਤਾਂ।
ਅੱਛਾ, ਇੱਕ ਗੱਲ ਦੱਸਿਓ, ਮਾੜਾ ਨੇੜੇ ਆ ਜਾਓ ਮੇਰੇ। ਮਾੜਾ ਜਿਹਾ ਪਾਣੀ ਕੂ- ਕੂਲਰਾਂ 'ਚ ਖੜਾ ਹੋਵੇ, ਪ੍ਰਸ਼ਾਸਨ ਚੈੱਕ ਕਰਨ ਆਉਂਦਾ, ਡੇਂਗੂ ਹੋ ਜੂ। ਤੁਹਾਡੇ ਤਾਂ ਮੈਨੂੰ ਲੱਗਦਾ ਬਾਰ ਦੇ ਵਿੱਚ ਤਾਂ ਅ, ਛੱਪੜ ਹੀ ਬਣਿਆ ਪਿਆ।
ਹਾਂ, ਅਸੀਂ ਤਾਂ ਕੂਲਰ ਚਲਾਉਂਦੇ ਨਹੀਂ,
ਇਹ ਤਾਂ ਪ੍ਰਸ਼ਾਸਨ ਵੀ ਉਹਨਾਂ ਦੇ ਘਰੇ ਜਾਣਾ ਜਿਨ੍ਹਾਂ ਦੇ ਘਰੇ ਐਮਪੀ ਜਾਂ ਦੂਜੇ ਬੰਦੇ ਲੀਡਰਾਂ ਦੇ ਘਰੇ, ਵੀ ਪਤਾ ਇਹਨਾਂ ਦਾ ਕੁਝ ਹੋਣਾ ਨਹੀਂ ਗੱਲਬਾਤ ਹੋਣੀ, ਸਾਡੇ ਘਰੇ ਆ ਕੇ ਵੇਖੇ, ਐਡਾ ਬੁਰਾ ਹਾਲ ਹੈ, ਐਡਾ ਬੁਰਾ ਹਾਲ ਆ, ਅਸੀਂ ਨੱਕ ਭਰੀ ਜੀਣ ਦੀ ਜੀ ਨੂੰ ਉਹ ਆ।
ਅਸੀਂ ਜਾਈਏ ਉਹਨਾਂ ਨੂੰ ਮਜ਼ਾ
ਇੱਥੇ ਡੇਂਗੂ ਫੈਲਣ ਦੀ ਫੈਲਣ ਦੀ ਬਿਮਾਰੀ ਫੈਲ ਚੁੱਕਿਆ, ਬੱਚੇ ਬਿਮਾਰ ਹੋ ਰਹੇ ਆ। ਅਸੀਂ ਜਾ ਕੇ ਦਵਾਈ ਦੋਗੇ, ਸਾਨੂੰ ਪਤਾ ਕਿੰਨਾ ਸੀ ਬੁਰਾ ਹਾਲ ਹੈ। ਪਰ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਹੁਣੇ ਬੇਨਤੀ ਕਰਦਾ ਵੀ ਇਹਦਾ ਹੱਲ ਕਰਾ ਦਿਓ ਤਾਂ ਕਿ ਕੋਈ ਨੁਕਸਾਨ ਨਾ ਕਿਸੇ ਦਾ ਹੋਵੇ। ਜੇ ਕੱਲ ਨੂੰ ਕਿਸੇ ਦਾ ਨੁਕਸਾਨ ਹੋ ਗਿਆ, ਇਹਦਾ ਖਾਸ ਕਰਕੇ ਪ੍ਰਸ਼ਾਸਨ ਜ਼ਿੰਮੇਵਾਰ ਹੋਊ, ਖਾਸ ਕਰਕੇ ਐਸਡੀਐਮ ਮੈਡਮ ਜਾਂ ਐਸਡੀਐਮ ਸਾਹਿਬ ਕੋਈ ਵੀ ਉਹਦੇ ਪਤੇ ਡਿਊਟੀ ਕਰਦਾ ਉਹ, ਤੇ ਖਾਸ ਕਰਕੇ ਸੀਵਰ ਬੋਰਡ ਦਾ ਐਸਡੀਓ ਜਿਹੜਾ ਸਾਡੀ ਸੁਣਵਾਈ ਨਹੀਂ ਹੁੰਦੀ ਬਈ।
ਸਰਕਾਰ ਤਾਂ ਕਹਿੰਦੀ ਹੈ ਬਹੁਤ ਪੈਸਾ ਲਾ ਰਹੇ ਹਾਂ ਅਸੀਂ, ਬਹੁਤ ਵਿਕਾਸ ਕਰ ਰਹੇ ਹਾਂ।
ਇੱਕ ਇੱਕ ਨਿੱਕਾ ਪੈਸਾ ਨਹੀਂ ਲੱਗ ਰਿਹਾ,
ਉਹ।
ਹਾਂਜੀ।
ਨਿੱਕਾ ਪੈਸਾ ਨਹੀਂ ਲੱਗ ਰਿਹਾ, ਨਿੱਕਾ ਪੈਸਾ ਵੀ। ਆ ਵਿਚਾਰੇ ਜਵਾਕ ਆ ਕੇ ਸੀਵਰਾਂ 'ਚ ਵੜਦੇ ਹੈਗੇ, ਕੋਈ ਹੱਲ ਨਹੀਂ ਹੋ ਰਿਹਾ। ਦੇਖ ਲਓ, ਆ ਬੁਰਾ ਹਾਲ ਹੈ ਜਵਾਕਾਂ ਦਾ। ਸਾਰੀ ਦੁਪਹਿਰੇ ਲੱਗੇ ਰਹਿੰਦੇ ਹੈਗੇ, ਕਦੇ ਕੋਈ ਆਂਦਾ, ਕਦੇ ਕੋਈ ਆਂਦਾ ਹੈਗਾ, ਤੇ ਕੋਈ ਹੱਲ ਨਹੀਂ ਹੁੰਦਾ। ਇੱਕ ਰੁਪਈਆ ਨਹੀਂ ਲਾ ਰਹੇ, ਇੱਕ ਰੁਪਈਆ ਆਪ ਖਾ ਰਹੇ, ਆਪ ਖਾ ਰਹੇ ਹੈ, ਸਾਰੇ ਖਾ ਰਹੇ ਹੈ। ਗਰੀਬਾਂ ਦੀ ਕੋਈ ਨਹੀਂ ਸੁਣਵਾਈ ਕਰ ਰਿਹਾ, ਕੋਈ ਨਹੀਂ ਕਰ ਰਿਹਾ। ਹੁਣ ਲੱਤਾਂ ਪੈਰਾਂ ਤੋਂ ਢਿੱਡ ਤੋਂ ਲਾਚਾਰ ਹੈਗੇ, ਕੰਮ ਤੇ ਜਾਂਦੇ ਹੈਗੇ। ਅਸੀਂ ਕਰਾਂਗੇ ਤਾਂ ਖਾਵਾਂਗੇ, ਸਾਡੇ ਘਰ ਕੋਈ ਬੋਰੀ ਸੁੱਟ ਜਾਊਗਾ।
ਇੰਨਾ ਬੁਰਾ ਹਾਲ ਹੈ?
ਹਾਂ, ਇੰਨਾ ਬੁਰਾ ਹਾਲ ਹੈ।
ਆਹ ਤਾਂ ਜਵਾਕਾਂ ਦਾ ਮਤਲਬ ਸੌ ਬਿਮਾਰੀਆਂ ਲੱਗਣ ਦਾ ਸਾਰੇ
ਹੁਣ ਜਵਾਕ ਤਾਂ ਸਾਡੇ ਕਿੱਥੋਂ ਸਕੂਲ ਨੇ?
ਬਿਮਾਰੀ ਸਾਰੇ ਸਕਿਨ- ਇੱਕ ਘਰ ਦੇ ਵਿੱਚ, ਹਰੇਕ ਘਰ ਦੇ ਵਿੱਚ ਸਕਿਨ ਦੀ ਬਿਮਾਰੀ ਹੈ ਜੀ। ਇੱਥੇ ਜਿ- ਜਦੋਂ ਮਰਜ਼ੀ ਪੁੱਛ ਲਓ ਜਾ ਕੇ, ਹਰੇਕ ਘਰ ਦੇ ਵਿੱਚ ਇੱਕ ਬੰਦੇ ਨੂੰ ਸਕਿਨ ਦੀ ਬਿਮਾਰੀ ਹੈਗੀ ਆ।
ਇਹ ਹਾਲਾਤ ਹੋਏ ਪਏ?
ਹਾਂਜੀ, ਇਹ ਹਾਲਾਤ ਹੋਏ ਪਿਆ। ਸਾਡੇ ਨਿੱਕੇ ਨਿੱਕੇ ਬੱਚੇ ਦੇਖੋ ਸਕੂਲ ਕਿ ਕਿਸ ਤਰ੍ਹਾਂ ਜਾਣਗੇ ਇੰਨੇ ਪਾਣੀ 'ਚ ਜਾ ਕੇ? ਦੇਖੋ ਹੁਣ ਮਾੜਾ ਮੋਟਾ ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਇਹ ਤਾਂ ਕਹਿੰਦੇ ਬਦਲਾਅ ਆ ਗਿਆ, ਕਿਹੜਾ ਬਦਲਾਅ ਹੈ? ਸਾਨੂੰ ਦੱਸ ਤਾਂ ਦਿਓ ਕਿ ਇਹ ਬਦਲਾਅ ਹੈ। ਕਿਹੜਾ ਬਦਲਾਅ ਦੱਸੋ ਜੀ। ਆ ਬਦਲਾਅ ਆਇਆ ਜੀ, ਆ ਦੇਖ ਲਓ, ਕਿਸ਼ਤੀਆਂ ਕਰਾਉਣੀਆਂ ਪੈਂਦੀਆਂ ਸਾਨੂੰ ਤਾਂ।
ਆਇਆ ਆਇਆ ਪਾਣੀ ਬਦਲਾਅ?
कुछ भी नहीं आया, डूब गए पानी में, गंद बिछा पड़ा है। आप वोट मांगने के लिए एमएलए से एमएलए जो भी एमसी फैमसी सब आए, गंद में रहा, सारे पैसे खा जाते हैं। या ग- गंद मिचा पड़ा, बच्चे दे डूब रहे हैं, ए, उल्ली लगी पड़ी है पानी में, बीमार लग जाए, डेंगू फेंगू से हो जाए। रो रहे हम उसको वोट पा के कंजरों को।
ਉਹ ਤਾਂ ਕਹਿੰਦੇ ਵੋਟ ਪਾਓਗੇ ਵਿਕਾਸ ਬਹੁਤ ਹੋਊਗਾ।
अब वोट ले रहे हैं, अब विकास देंगे हम चप्पलों से। अब हम वोट देंगे विकास चप्पलों से, कोई वोट नहीं पाएगा।
ਸਾਡੇ ਪਹਿਲਾਂ ਪਹਿਲੀ ਗੱਲ ਤਾਂ ਜੀ ਅਸੀਂ ਬਾਈਕਾਟ ਹੀ ਕਰਦੇ ਆਂ ਵੋਟਾਂ ਮੰਗਣ ਤੋਂ, ਅਸੀਂ ਬਾਈਕਾਟ ਕਰਦੇ ਹਾਂ, ਅਸੀਂ ਵੋਟ ਐਤਕਾਲਾ ਪਾਉਣੀ ਨਹੀਂ, ਕਿਉਂਕਿ ਅਸੀਂ ਪਿਛਲੇ ਵਾਰੀ ਆਮ ਆਦਮੀ ਨੂੰ ਅਸੀਂ ਪੂਰੇ ਹਿੱਕ ਨਾਲ ਪਈਆਂ ਸੀ, ਹਰ ਇੱਕ ਨੂੰ, ਘਰਦਿਆਂ ਨੂੰ ਵੀ ਕਿਹਾ, ਯਾਰਾਂ ਦੋਸਤਾਂ ਨੂੰ ਵੀ ਆਹ ਵੋਟ ਪਾਓ ਆਮ ਆਦਮੀ ਪਾਰਟੀ, ਬਦਲਾਵ ਲਿਆਓ, ਬਦਲਾਵ ਲਿਆਓ। ਆਹ ਬਦਲਾਵ ਵਾਸਤੇ ਤਾਂ ਬਹੁਤ ਬੁਰਾ, ਐਦੂ ਵਧੀਆ ਅਸੀਂ ਕਹਿੰਦੇ ਵੀ ਅਕਾਲੀ ਸਰਕਾਰ ਹੀ ਵਧੀਆ ਸੀ। ਉਹ ਚਲੋ ਜੇ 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 ਰੁਪਈਆ ਆਂਦਾ ਸੀ, ਉਹ ਪੰਜਾਹ ਪੈਸੇ ਲਾ ਕੇ ਪੰਜਾਹ ਪੈਸੇ ਖਾ ਲੈਂਦੇ ਸੀ, ਚਲੋ ਵੀ ਇੰਨਾ ਮਹਿਸੂਸ ਤਾਂ ਨਹੀਂ ਹੁੰਦਾ ਸੀ। ਇੱਥੇ ਤਾਂ ਕੋਈ ਦੱਸ ਦੋ ਕਿਤੇ ਵੀ ਇੱਕ ਰੁਪਈਆ ਲੱਗਿਆ ਦਿਖਾ ਦੇ। ਉਹ ਸਰਕਾਰ ਕਹਿੰਦੀ ਹੈ ਕਿ ਅਸੀਂ ਪੈਸੇ ਲਾ ਰਹੇ ਹਾਂ, ਇੰਨੇ ਕਰੋੜ ਰੁਪਈਆ ਆ ਗਿਆ, ਦਸ ਕਰੋੜ ਆ ਗਿਆ, ਵੀਹ ਕਰੋੜ ਆ ਗਿਆ, ਸਾਨੂੰ ਐ ਤਾਂ ਦੱਸ ਦੋ ਵੀ ਇਹ ਲਾ ਕਿੱਥੇ ਰਹੇ ਹੈ।
ਸਰਕਾਰ ਕਹਿੰਦੀ ਅੱਠ ਨੌਂ ਕਰੋੜ ਰੁਪਇਆ ਆਇਆ ਜੈਤੋ ਚ।
ਉਹ ਲਾਇਆ ਕਿੱਥੇ ਹੈ ਸਰ ਜੀ? ਸਰਕਾਰ ਨੂੰ ਸਾਡੇ ਐਮਐਲਏ ਸਾਹਿਬ, ਸਾਡੇ ਕਮੇਟੀ ਦੇ ਪ੍ਰਧਾਨ ਪ੍ਰਧਾਨ ਜੀ ਨੂੰ ਅਸੀਂ ਕਹਿੰਦੇ ਹਾਂ ਵੀ ਇੱਕ ਵਾਰੀ ਸਾਡੇ ਮਹੱਲੇ 'ਚ ਆ ਕੇ ਆਪਦੇ ਬੱਚੇ ਲਿਆ ਕੇ ਇਸ ਗਲੀਆਂ ਵਿੱਚੋਂ ਦੀ ਲੰਘ ਤਾਂ ਜਾਵੇ, ਉਹਨੂੰ ਮਹਿਸੂਸ ਹੋਵੇ। ਚਲੋ ਅਸੀਂ ਕਹਿੰਦੇ ਫਿਰ ਤਾਂ ਇਹ ਵੀ ਇੱਕੋ ਜਿਹੀ ਹੈ। ਚਲੋ ਕਿਸੇ ਟਾਈਮ ਅਸੀਂ ਅ, ਕਹਿੰਦੇ ਸੀਗੇ ਚਲੋ ਆਪਣੇ ਅ, ਅ, ਪਟਵਾਰੀਆਂ ਵਾਲੀ ਗਲੀ ਭਰੀ ਰਹਿੰਦੀ ਹੈ, ਚਲੋ ਉਹ ਵੀ ਉਧਰ ਵੀ ਭਰਿਆ ਰਹਿੰਦਾ, ਇੱਕੋ ਜਿਹੇ ਹੋ ਗਏ ਸੀਗੇ। ਹੁਣ ਤਾਂ ਉਹਨਾਂ ਦੀ ਗਲੀਆਂ ਪਾਣੀ ਨਿਕਲ ਗਿਆ ਪਿਆ, ਇੱਧਰ ਤਾਂ ਕੁਝ ਵੀ ਨਹੀਂ ਨਿਕਲ ਰਿਹਾ ਜੀ।
हमारे पानी में तो कितने मच्छर तैर रहे हैं, डेंगू बीमारी देखो, नीचे से लेके जा।
ਕਹਿੰਦੇ ਅੱਠ ਨੌਂ ਕਰੋੜ ਰੁਪਇਆ ਲੱਗ ਗਿਆ ਸ਼ਹਿਰ 'ਚ ਲੱਗਿਆ।
वो वो उसने अपने बच्चे बाहरले मुल्क भेज दिए।
ਉਹ ਭਾਈ ਆਪਦੀ ਕੋਠੀ ਤੇ ਲੱਗਿਆ, ਉਹ ਤਾਂ ਆਪਦੀ ਕੋਠੀ ਤੇ ਲੱਗਿਆ। ਪਿੱਛੇ ਜੇ ਪਤ- ਅ, ਪਿੱਛੇ ਜੇ ਵਿਚਾਰੇ ਹੁਕਮ ਚੰਦ ਜੀ ਨੇ ਪਰ ਕੋਈ ਪ- ਉਹਨਾਂ ਦੇ ਖਿਲਾਫ ਕੋਈ ਉਹ ਲਿਆ- ਲਾਏ, ਵੈਸੇ ਐਵੇਂ ਹੀ ਲਾ ਰਹੇ ਸੀ, ਉਹ ਕਿਸੇ ਨੇ ਕਿਹਾ ਤਾਂ ਵੀ ਉਹ ਤਾਂ ਐਮਐਲਏ ਆਪਦੀ ਕੋਠੀ ਤੇ ਲਾ ਰਿਹਾ। ਉਹ ਪੈ- ਕੋ- ਉਹਨੇ ਸਹੀ ਗੱਲ ਕਹੀ, ਉਹ ਵਿਚਾਰੇ ਹੁਕਮ ਚੰਦ ਤੇ ਹੀ ਪਰਚਾ ਪੈ ਗਿਆ ਵੀ ਉਹਦਾ ਕਸੂਰ ਕੀ ਹੈ? ਉਹਨੇ ਉਹਦਾ ਆਪਦੇ ਘਰ ਦੇ ਤਾਂ ਨਹੀਂ ਸੀ।
ਸਾਡੀ
ਅੱਜ ਤੱਕ ਸਭ ਤੋਂ ਘਟੀਆ ਐਮਐਲਏ ਮਿਲਿਆ ਸਾਨੂੰ। ਇਹ ਕੁਛ ਵੀ ਨਹੀਂ ਆ। ਮੇਰੀ ਦੁਕਾਨ ਹੈ ਜੀ, ਮੈਂ ਵਿਹਲੇ ਬੈਠਾ ਨਾ ਸਾਰਾ ਦਿਨ ਤੇ ਮੇਰਾ ਬੱਚਾ ਪੜ੍ਹਦਾ, ਬੀਕਾਮ ਕਰੀ ਜਾਂਦਾ, ਮੈਂ ਕਿੱਥੋਂ ਫੀਸਾਂ ਭਰਾਂ ਉਹਦੀਆਂ? ਦੱਸੋ, ਐਮਐਲਏ ਆ ਕੇ ਦੇਵੇ ਫੀਸਾਂ ਨੂੰ ਕਹਿੰਦੀ, ਮੈਂ ਕਿੱਥੋਂ ਜਾਵਾਂ? ਮੈਂ ਦੱਸ ਲਓ। ਆ ਮੇਰੀ ਦੁਕਾਨ ਹੈ, ਵੇਲੋ, ਇੱਧਰ ਹੀ ਪਾਣੀ ਹੈ, ਇੱਧਰ ਹੀ ਪਾਣੀ ਹੈ।
ਸਾਡੇ ਜਿਹੜੇ ਪਰਚਾ ਦੇਈ ਜਾਂਦੇ ਆ ਇਹ।
ਮੈਂ ਡੇਢ ਡੇਢ ਮਹੀਨਾ ਹੋ ਗਿਆ ਮੈਨੂੰ, ਦੱਸੋ।
ਜਿਹੜੇ ਸਾਡੇ ਤੇ ਵਾ- ਸਾਡੇ ਵ- ਆਵਾਜ਼ ਚੱਕਦੇ ਆ, ਉਹਨਾਂ ਤੇ ਪਰਚਾ ਦੇਈ ਜਾਂਦੇ, ਦੱਸੋ।
ਸਾਡੇ ਸਮਾਜ ਬੱਚੇ ਦੇ
ਹੈਂ, ਸਾਡੇ ਦੇ ਵਿੱਚ ਪਰਚਾ ਦੇਈ ਜਾਂਦੇ। ਤੁਹਾਡੇ ਵਰਗੇ ਪੱਤਰਕਾਰ ਭਾਈ ਸਾਡਾ ਇਹ ਇਹੀ ਦਿਖਾਉਣਗੇ ਸਾਡਾ ਸੱਚ।
ਤੇ ਤੁਹਾਡੇ ਹੀ ਪੁਤਲੇ ਫੁੱਕੀ ਜਾਂਦੇ ਆ।
ਤੁਹਾਡੇ ਪੁਤਲੇ ਫੂਕੀ ਜਾਂਦੇ, ਦੱਸੋ ਜੀ। ਇਹ ਤਾਂ ਇਤਿਹਾਸ ਦੇ ਵਿੱਚ ਪਹਿਲੀ ਵਾਰ ਸੁਣਿਆ ਪਚੱਤਰ ਸਾਲਾਂ ਦੇ ਵਿੱਚ ਵੀ ਇਹ ਪੁਤਲੇ ਜਿਹੜੇ
ਪੱਤਰਕਾਰਾਂ ਦੇ ਵੀ ਪੱਤਰਕਾਰਾਂ ਪੁੱਤਰਕਾਰੇ ਫੇਰ ਫੂਕਣਗੇ।
ਫੂਕੀ ਜਾਂਦੇ ਆ।
ਆਵਾਜ਼ ਜਿਹੜੀ ਸਾਡੀ ਪੱਤਰਕਾਰਾਂ ਨੇ ਸੁਣਨੀ ਹੈ, ਤੁਸੀਂ ਤਾਂ ਸੁਣਦੇ ਨਹੀਂ।
ये लोग सच नहीं चलने देते, झूठ पे चल रहे हैं। अपनी अपनी कोठियां बना के अपने बच्चे बाहरले मुल्क भेज रहे हैं। एमएलए को लाओ, उसको यहाँ डबोते हैं पानी में।
ਦੇਖੇ ਤਾਂ ਅਸੀਂ ਸਾਡੇ
एमएलए आए वोट मांगने के लिए, यहाँ गंद में रखा।
ਆਪ ਰਹਿ ਕੇ ਸਾਡੇ ਆ- ਅੱਧੇ ਅੱਧੇ ਸੜਕਾਂ ਤੇ ਜਿਹਨੇ ਕਿ ਅੱਧੀ ਚੱਕ ਲਈ ਜੀ, ਆਪ ਦੀ ਚੱਕ ਲਈ, ਆਪ ਚੱਕ ਲਈ। ਹੁਣ ਉਹਨਾਂ ਦੇ ਘਰੇ ਪਾਣੀ ਬੈਕ ਜਾਈ ਜਾਂਦਾ ਜੀ। ਹੁਣ ਬੁਰਾ ਹਾਲ ਹੈ, ਉੱਥੇ ਬੈਠ ਕੇ ਰੋਟੀ ਨਹੀਂ ਖਾ ਸਕਦੇ ਆਪਦੇ ਘਰ ਦੇ ਵਿੱਚ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਹੁਣ ਔਖਾ ਇੱਥੇ।
ਆ ਮਹੀਨਾ ਹੋ ਗਿਆ ਜੀ, ਸਾਡੇ ਆ ਬੱਚੇ ਕਿਤੇ ਖੇਡ ਲੈਂਦੇ ਸੀ, ਕਿਉਂਕਿ ਸਾਡੇ ਮਹੱਲਿਆਂ 'ਚ ਕਿਹੜਾ ਪਾਰਕ ਹੈ ਜੀ?
ਸਾਡੇ ਕੋਲ ਰਕਸ਼ਾ ਵਾਲਾ ਨਹੀਂ ਆਉਂਦਾ ਜੀ, ਰਕਸ਼ੇ ਵਾਲਾ ਨਹੀਂ ਆਉਂਦਾ ਜੀ, ਇੰਨਾ ਬੁਰੇ ਹਾਲ ਹੈ ਸਾਡੇ। ਜੇ ਮ, ਬਾਰਿਸ਼ ਪੈ ਜੇ ਨਾ, ਰਕਸ਼ੇ ਵਾਲਾ ਵੀ ਜਵਾਬ ਦੇ ਦਿੰਦਾ ਵੀ ਉਸ ਬਸਤੀ 'ਚ ਅਸੀਂ ਜਾਣਾ ਨਹੀਂ। ਦੱਸੋ ਹੁਣ ਕੀ ਕਰੀਏ, ਕਿਹਦਾ ਪਿੱਠ ਛਾਪਿਆ ਕਰੀਏ ਅਸੀਂ? ਅਸੀਂ ਤਾਂ ਬਦਲਾਅ ਚਾਹੁੰਦੇ ਸੀ, ਇਹੋ ਜਿਹਾ ਬਦਲਾਅ ਹੈ, ਦੇਖ ਲਓ।
ਸਰਕਾਰ ਤਾਂ ਕਹਿੰਦੀ ਸਰਕਾਰ ਤਾਂ ਕਹਿੰਦੀ ਲੋਕ ਬਾਗੋ ਬਾਗ ਖੁਸ਼।
ਕੁਛ ਨਹੀਂ ਬਾਗੋ ਬਾਗ ਜੀ।
उसको बाग में नवाते हैं आए एमएलए।
ਕੱਲੇ ਇਹਨਾਂ ਦੇ ਮੰਤਰੀ ਸੰਤਰੀ ਜਿਹੜੇ ਐਮਐਲਏ ਆਏ, ਬਾਗੋ ਬਾਗ ਆ, ਹੋਰ ਕੋਈ ਬਾਗੋ ਬਾਗ ਨਹੀਂ।
ਸਾਡਾ ਐਮਐਲਏ ਬਾਗੋ ਬਾਗ ਜਿਹਨੂੰ ਪੈਸਾ ਕਮਾਈ ਜਾਂਦਾ।
ਹਾਂ।
ਸਾਡਾ ਐਮਐਲਏ ਬਾਗੋ ਬਾਗ ਇਕੱਲਾ ਜਿਹੜਾ ਪੈਸਾ ਕਮਾਈ ਜਾਂਦਾ, ਬਾਕੀ ਬੁਰਾ ਦੇਖੋ, ਬੁਰਾ ਹਾਲ ਹੀ ਆ। ਵੇਖ ਸਾਡਾ ਆ, ਵੇਖ ਲਓ।
ਉੱਤੇ ਹੋ ਗਿਆ। ਆ ਦੁਕਾਨਦਾਰ ਵਿਚਾਰਾ ਕੋਈ ਦੋ ਹਜ਼ਾਰ ਸੇਲ ਕਰਦਾ ਸੀ, ਅੱਜ ਇਹਦੀ ਵਿਚਾਰੇ ਦੀ ਸੇਲ ਪੰਜ ਸੌ ਰੁਪਿਆ ਮਸਾਂ ਹੋਊਗੀ ਜੀ।
ਆਊ ਕੌਣ ਇੱਥੇ?
ਆਊ ਕੌਣ ਜੀ? ਇੱਕ ਮਜਬੂਰੀ ਨੂੰ ਆਉਂਦਾ ਜੀ, ਨਹੀਂ ਤਾਂ ਆਮ ਅਗਲਾ ਕੋਈ ਜੇ ਪਰਲੇ ਪਾਸੋਂ ਨਿਕਲ ਕੇ ਪਰਲੇ ਪਾਸੇ ਜਾ ਵੜੇ, ਕਿਤੇ ਦੁਕਾਨਾਂ ਚਾਰ ਚਪੇਰੇ ਆ ਜੀ। ਇਹ ਦੁਕਾਨਦਾਰ ਹੁਣ ਕੀ ਕਰੇ? ਇਹ ਤਾਂ ਚਲੋ ਸੁੱਖ ਨਾਲ ਚਲੋ ਦੁਕਾਨ ਆਪ ਦੀ ਹੈ, ਚਲੋ ਸਰਕਲ 'ਚ ਚੱਲੀ ਜਾਂਦਾ ਹੈ। ਜੇ ਕਿਰਾਇਆ ਤਾਂ ਹੋਵੇ ਤਾਂ ਕਿਰਾਇਆ ਨਹੀਂ ਨਿਕਲੇ ਜੀ। ਇਹਦਾ ਐਮਐਲਏ ਨੇ ਆ ਕੇ ਐਂ ਤਾਂ ਨਹੀਂ ਕਹਿਣਾ ਕਿ ਵੀ ਇੱਥੇ ਕਿਰਾਇਆ ਦੇ ਦਿੰਦੇ ਆ।
ਘਰੇ ਰਹਿਣਾ ਇੰਨੇ ਮੁਸ਼ਕਿਲ ਤਾਂ ਘਰੇ ਰਹਿਣਾ ਵੀ ਔਖਾ ਹੋਇਆ ਪਿਆ ਹੋਊਗਾ।
ਸਾਡੇ
ਬਹੁਤ ਵੱਡੇ ਵੀਰ, ਬਹੁਤ ਜ਼ਿਆਦਾ ਔਖਾ ਹੈ ਵਿਆ। ਇਹ ਮੇਰੇ ਜਵਾਕ ਵੇਲੋ ਹਫ਼ਤੇ ਕਾ ਸਕੂਲ ਨਹੀਂ ਜਾਂਦਾ ਪਿਆ। ਆਟੋ ਵਾਲਾ ਕਹਿੰਦਾ ਮੈਂ ਅਸੀਂ ਇੱਧਰ ਆਟੋ ਨਹੀਂ ਲੈ ਕੇ ਲੈ ਕੇ ਜਾ ਸਕਦੇ, ਬਹੁਤ ਬੁਰਾ ਹਾਲ ਆ, ਆਪਦਾ ਛੱਡ ਕੇ ਆਓ ਨਾ ਛੱਡ ਕੇ ਆਓ। ਕਹਿੰਦੇ ਇਹ ਤੋਂ ਵਿੱਚ ਬੜੀ ਸਾਡਾ ਆਟੋ ਖਰਾਬ ਹੁੰਦਾ, ਪਾਣੀ ਗਲਦਾ, ਪਾਣੀ ਸਾਡਾ ਆਟੋ ਗਲਦਾ ਪਿਆ। ਹੁਣ ਸਾਡੇ ਜਵਾਕ ਨੂੰ ਅਸੀਂ ਲੈ- ਆਪਦਾ ਦਿਹਾੜੀ ਦੱਪੇ ਤੇ ਜਾਈਏ ਕਿ ਜਵਾਕ ਨੂੰ ਸਕੂਲ ਛੱਡ ਕੇ ਆਈਏ, ਸਾਡਾ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ। ਅਸੀਂ ਤਾਂ ਪ੍ਰਸ਼ਾਸਨ ਤੋਂ ਵਾਰੀ ਵਾਰੀ ਆ ਮੰਗ ਕਰਦੇ, ਸਾਡਾ ਪ੍ਰੋਪਰ ਹੱਲ ਕਿਉਂ ਨਹੀਂ ਕਰਦੇ? ਇਹ ਸਾਡੇ ਭਰਾ ਆਉਂਦੇ ਆ, ਬ- ਮਾੜਾ ਮੋਟਾ ਛੂ ਛੱਪਾ ਕਰਕੇ ਚਲੇ ਤੇ ਇਹਨਾਂ ਦੇ ਵੱਸ ਵੀ ਕੁਝ ਨਹੀਂਗਾ, ਕਿਉਂ ਪ੍ਰੋਪਰ ਜੇ ਤੱਕ ਹੱਲ ਨਹੀਂ ਹੋਣਾਗਾ। ਇਹ ਤਾਂ ਹੈਗਾ ਬਾੜੀ ਬਿਮਾਰ ਹੋਇਆ, ਮਾੜੇ ਦਵਾਈ ਦੇ ਦਿਓ ਬਸ ਠੀਕ ਹੈ, ਪਰ ਬਿਮਾਰੀ ਦਾ ਹੱਲ ਨਹੀਂ ਇਹਨਾਂ ਨੇ ਕਰਨਾ ਪ੍ਰਸ਼ਾਸਨ ਨੇ ਨਾ। ਹੁਣ ਕੋਈ ਐਮਐਲਏ ਦਾ ਫੋਨ ਆਏ, ਕਿਸੇ ਲੀਡਰ ਦਾ ਵੀ ਫੋਨ ਆ ਜੇ ਤੇ ਭੱਜ ਕੇ ਸਾਰਾ ਸਟਾਫ ਹੀ ਉਧਰ ਚਲਾ ਜਾਊਗਾ। ਸਨੇ ਜੇਈ ਤੋਂ ਲੈ ਕੇ ਐਕਸ਼ਨ ਐਸਡੀਓ ਨਾ ਵੀ ਐਮਐਲਏ ਦਾ ਫੋਨ ਆ ਗਿਆ ਜਾਂ ਮੰਤਰੀ ਦਾ, ਉਧਰ ਕੰਮ ਹੋਣਾ ਚਾਹੀਦਾ, ਪਰ ਇੱਧਰ ਗਰੀਬ ਜਨਤਾ ਦੀ ਸੁਣਾਈ ਕੋਈ ਨਹੀਂ। ਜਿਹੜੀ ਗੱਲ ਹੈ, ਹੁਣ ਆਪਾਂ ਕਹਿ ਤਾਂ ਦਿੰਦੇ ਹਾਂ ਬਦਲਾਅ ਆ, ਇਹ ਬਦਲਾਅ ਆ ਸਾਡਾ, ਪਰ ਆ ਕੰਨਾਂ ਨੂੰ ਹੱਥ ਲਾ ਲੇ, ਇਹ ਸਾਨੂੰ ਇਹੋ ਜਿਹਾ ਬਦਲਾਅ ਨਹੀਂ ਚਾਹੀਦਾ। ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅਸੀਂ ਆਹ ਗਲੀ ਖਾਸ ਕਰਕੇ ਆਹ ਮਹੱਲਾ ਅਸੀਂ ਬਾਈਕਾਟ ਕਰਾਂਗੇ ਆਮ ਆਦਮੀ ਪਾਰਟੀ ਖਾਸ ਕਰਕੇ, ਕਿਉਂਕਿ ਉਹਨਾਂ ਕਰਕੇ ਸਾਡਾ ਬੁਰਾ ਹਾਲ ਹੈ। ਉਸ ਤੋਂ ਪਹਿਲਾਂ ਸਾਡੀ ਨਾਲੀ ਚੰਗੀ ਸੀਗੀਆਂ ਵੀ ਪਾਣੀ ਤਾਂ ਘੱਟੋ ਘੱਟ ਜਾਂਦਾ ਸੀਗਾ। ਇਹ ਤਾਂ ਬਿਨਾਂ ਬਾ- ਬਿਨਾਂ ਬਾਰਿਸ਼ ਦੇ ਪਾਣੀ ਏਡਾ ਭਰਿਆ ਹੋਇਆ। ਇਸ ਤਾਂ ਬਹੁਤ ਬੁਰਾ ਹਾਲ ਆ। ਅਸੀਂ ਤਾਂ ਅੱਕ ਗਏ ਸਰਕਾਰ ਤੋਂ। ਅੱਗੇ ਅਸੀਂ ਤਾਂ ਪ੍ਰਾਈਵੇਟ, ਮੈਂ ਪ੍ਰਾਈਵੇਟ ਕੰਮ ਕਰਦਾ, ਅਸੀਂ ਆਪ ਲੋਕਾਂ ਦੇ ਘਰ ਜਾ ਕੇ ਕਹਿੰਦੇ ਨਾ ਯਾਰ ਐਤਕੀ ਆਮ ਆਦਮੀ ਪਾਰਟੀ ਨੂੰ ਲੈ ਕੇ ਆਓ, ਸ਼ਾਇਦ ਬਦਲਾਅ ਹੋਊਗਾ ਆਪਣੇ ਮਹੱਲੇ ਦਾ, ਆਪਣੇ ਜਵਾਕਾਂ ਦਾ ਕੁਝ ਨਾ ਕੁਝ ਬਣੂਗਾ। ਪਰ ਬਦਲਾਅ ਇਹਨਾਂ ਦੇ ਇਹੋ ਜਿਹਾ ਕਰਤਾ ਤੇ ਸਾਡੇ ਤਾਂ ਕੰਨੇ ਹੱਥ ਲੱਗ ਗਏ ਵੀ ਸਾਨੂੰ ਇਹੋ ਜਿਹਾ ਬਦਲਾਅ ਨਹੀਂ ਚਾਹੀਦਾ। ਇਹ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਵੀ ਸਾਡਾ ਹੱਲ ਹੋਵੇ ਤਾਂ ਠੀਕ ਆ। ਤੇ ਨੰਬਰ ਦੋ ਗੱਲ ਤੇ ਗੱਲ ਕਰਦੇ ਆ, ਅਸੀਂ ਵੋਟਾਂ ਕੋਈ ਵੀ ਪਾਰਟੀ ਦਾ ਆ ਜੇ ਅਸੀਂ ਬਾਈਕਾਟ ਕਰਦੇ ਆ।
ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਣੀ, ਜਿਹੜੀ ਗੱਲ ਹੈ, ਖਾਸ ਕਰਕੇ ਆਮ ਆਦਮੀ ਪਾਰਟੀ, ਖਾਸ ਕਰਕੇ ਗੱਲ ਸੁਣ ਲਵੇ ਵੀ ਸਾਡੇ ਮਹੱਲੇ 'ਚ ਵੋਟਾਂ ਮੰਗਣ ਨਾ ਆਇਓ, ਫੇਰ ਨਾ ਕਿਹੋ ਅਸੀਂ ਬਈ ਬੁਰਾ ਹਾਲ ਕੀਤਾ। ਸਿੱਧੀ ਗੱਲ ਹੈ, ਹੱਥ ਜੋੜ ਕੇ ਬੇਨਤੀ।
ਇੰਨਾ ਗੁੱਸਾ ਹੈ ਤੁਹਾਡੇ ਮਨ 'ਚ?
बहुत ज्यादा गुस्सा, लाइटें ही नहीं है, अंधेरे में धक्के खा रहे देखो।
ਨਾ ਬੱਲਾ।
ਤੁਸੀਂ ਰਾਤ ਨੂੰ ਆਓ।
ਕੀ ਗੱਲ ਹੈ? ਮਤਲਬ ਇਹ ਜਿਹੜੇ ਗਰੀਬ ਬਸਤੀਆਂ ਹੈ ਜਾਂ ਗਰੀਬ ਲੋਕ ਆ, ਇਹਨਾਂ ਨੂੰ ਬੰਦੇ ਨਹੀਂ ਸਮਝਦੇ?
ਨਹੀਂ ਸਮਝਦੇ ਜੀ, ਬਿਲਕੁਲ ਸਮਝਦੇ ਹੈ ਨਹੀਂ ਸਮਝਦੇ, ਬਿਲਕੁਲ ਨਹੀਂ ਸਮਝਦੇ।
हम जानवर है, बंदे तो वे हैं जड़े वहाँ बैठे हैं एमएलए, वो आए अपने बच्चों के लेके यहाँ दस मिनट खड़े हमारे साथ बात करें।
ਮੇਰੀ ਗੱਲ ਸੁਣੋ, ਜੇ ਕੁੰਡੀ ਭਰ ਕੇ ਰੱਖਦੇ ਆ ਤਾਂ ਕਹਿੰਦੇ ਡੇਂਗੂ ਹੋਊਗਾ, ਹੁਣ ਇਹ ਡੇਂਗੂ ਨਹੀਂ ਹੋਊਗਾ?
ये डेंगू का बाप है ये इतना।
ਪਾਣੀ ਜੇ ਕੁੱਤੇ ਵਾਸਤੇ ਭਰ ਕੇ ਰੱਖਦੇ ਤਾਂ ਕਹਿੰਦੇ ਡੇਂਗੂ ਹੋਊਗਾ, ਇਹਨੂੰ ਪਾਣੀ ਡੋਲ ਦੋ। ਚੈਕਿੰਗ ਵਾਲੇ ਆਂਦੇ, ਹੁਣ ਹੁਣ ਡੇਂਗੂ ਨਹੀਂ ਹੋਊਗਾ? ਹੁਣ ਬਿਮਾਰ ਨਹੀਂ ਹੋਣਗੇ? ਬਿਮਾਰੀ ਨਹੀਂ ਹੋਊਗੀ ਹੁਣ ਕੋਈ? ਇੱਥੇ ਕੋਈ ਡਾਕਟਰ ਵੀ ਹੈ ਨਹੀਂ ਨੇੜੇ ਤੇੜੇ, ਜੇ ਕੋਈ ਡਿੱਗ ਜਾਵੇ ਤਾਂ ਪੱਟੀ ਕਰਨ ਆ ਜਾਵੇ।
ਸਾਡਾ ਐਮਸੀ ਸੀਗਾ ਫਿਰ ਉਹ ਵੀ
ਐਮਸੀ ਸੀਗਾ, ਉਹ ਐਮਸੀ ਵੀ ਆਪਦੀ ਮਜਬੂਰੀ ਕਰਕੇ ਉਧਰ ਨੂੰ ਜਾ ਵੜਿਆ।
वो भाई कौन कौन भाजेगा यहाँ से?
ਅੱਗੇ ਸਾਡੇ ਐਮਸੀ ਸਾਹਿਬ ਧਰਨਾ ਧੁਰਨਾ ਵੀ ਲਾਉਂਦੇ ਸੀਗੇ, ਅਸੀਂ ਬਥੇਰਾ ਕੁਝ ਕੀਤਾ ਵਿਚਾਰੇ ਨੇ, ਉਹਨੇ ਆਪਦੇ ਕੋਲੋਂ ਪੂਰੀ ਕੋਸ਼ਿਸ਼ ਕੀਤੀ ਹੈ। ਰਿਹਾ ਕਿਹਾ ਉਹਨਾਂ ਨੂੰ ਨਾਲ ਹੁਣ ਵਾਈਸ ਪ੍ਰਧਾਨ ਦੇਤਾ, ਹੁਣ ਉਹ ਨਾ ਇੱਧਰ ਦੇ ਵਿਚਾਰੇ ਨਾ ਉੱਧਰ ਦੇ ਜੀ।
ਵਾਈਸ
साइड में हो जाए फिर वो साइड में करो।
ਆਪਦੇ ਕੋਸ਼ਿਸ਼ ਉਹ ਪੂਰੀ ਕਰ ਰਿਹਾ ਹੈ, ਪਰ ਉਹ ਪੂਰਾ ਜੱਗਰ ਨਹੀਂ ਹੋਣਾ ਹੋ ਸਕਦਾ, ਕਿਉਂਕਿ ਉਹ 'ਚ ਉਹ ਕਹਿੰਦੇ ਨਾ ਵੀ ਸੱਪ ਦੀ ਕਿਰਲੀ 'ਚ ਮੂੰਹ ਤੋਂ ਆ ਗਿਆ ਜੀ, ਉਹ ਜੇ ਛੱਡਦਾ ਤਾਂ ਵੀ ਮਰਦਾ, ਜੇ ਨਹੀਂ ਛੱਡਦਾ ਤਾਂ ਵੀ ਮਰਦਾ। ਅੱਗੇ ਪਹਿਲਾਂ ਧਰਨੇ ਵਗੈਰਾ ਬਥੇਰੇ ਲਾਏ ਆ, ਹੁਣ ਵੀ ਅ- ਅਸੀਂ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਕਹਿੰਦੇ ਤੁਹਾਡੇ ਦੁਆਰਾ।
ਹੁਣ ਤਾਂ ਗਲੀ ਚੋਂ ਲੰਘ ਕੇ ਨਹਾਉਣ ਵਾਲਾ ਹਾਲ ਹੋ ਜਾਂਦਾ ਉਹ ਤੁਹਾਡਾ।
ਟੱਪ ਕੇ ਵੇਖੋ ਤੁਸੀਂ, ਥੋੜਾ ਜਿਹਾ ਗੇੜਾ ਮਾਰ ਕੇ ਵੇਖੋ, ਉਹ ਕੈਮਰਾ ਘੁਮਾਓ ਉਧਰ ਤੱਕਰ।
ਕੈਮਰਾ ਘੁਮਾ ਲਓ ਜੀ।
ਜਾਓ ਥੋੜਾ ਜਿਹਾ ਅੱਗੇ, ਤੁਸੀਂ ਵੀ ਪੈਰ ਗਿੰਦੇ ਕਰੋ, ਚਲੋ ਆ ਜਾਓ।
ਉਧਰਲੇ ਪਾਸੇ ਵੀ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਜੇ ਸਾਡਾ ਦੋ ਤਿੰਨ ਦਿਨਾਂ 'ਚ ਹੱਲ ਹੁੰਦਾ ਠੀਕ ਹੈ, ਨਹੀਂ ਅਸੀਂ ਪੱਕਾ ਧਰਨਾ ਲਾਵਾਂਗੇ।
ਪੁਤਲੇ ਫੁੱਕਾਂਗੇ ਅਸੀਂ।
ਹੈ?
ਪੁਤਲੇ ਫੁੱਕਾਂਗੇ ਇਹਨਾਂ ਦੇ।
ਉਹਨਾਂ ਨੇ ਤੁਹਾਡੇ ਪੁਤਲੇ ਫੁੱਕੇ, ਅਸੀਂ ਤੁਹਾਡੇ ਫੁੱਕਾਂਗੇ। ਉਹਨਾਂ ਨੇ ਤਾਂ ਤੁਹਾਡੇ ਪੁਤਲੇ ਫੁੱਕੇ ਸੀ ਨਾ, ਅਸੀਂ ਉਹਨਾਂ ਪ੍ਰਸ਼ਾ- ਵੀ ਐਮਐਲਏ ਸਾਹਿਬ ਦੇ ਫੇਰ ਦੂਰੀ ਵਾਰ ਦੀ ਪੁਤਲਾ ਫੁੱਕਣ ਦੀ ਮਿਜ਼ਾਜ ਤੇ ਆਏ ਹੋਏ ਆ। ਸਾਨੂੰ ਕਸੂਰ ਤਾਂ ਦੱਸੋ ਵੀ ਕਹਿੰਦੇ ਕਮੇਟੀ 'ਚ ਇੰਨਾ ਪੈਸਾ ਆ ਗਿਆ, ਲੱਗ ਕਿੱਥੇ ਰਿਹਾ? ਕਿਤੇ ਤਾਂ ਦਿਖਾ ਦੇਣ ਵੀ ਹਾਂ ਵੀ ਇੱਥੇ ਲੱਗਿਆ।
कोठी बन रही है, कोठी, कोठी बन रही है, कोठी उनकी बड़ा बड़ा अफसरन की कोठी बन रही है। गरीबन को कुछ ना है, गरीब तो कीड़ा मकोड़ा है, डोली जावे फरी जावे, वो कोठी बना के ऐसे रहे एसी इनके नीचे।
ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਲਾਈਨੋਂ ਪਾਰ ਇੱਕ ਗਰੀਬ ਬਸਤੀ ਦੀ ਤਸਵੀਰ ਹੈ ਜਿੱਥੇ ਇਹ ਹਾਲਾਤ ਬਣੇ ਹੋਏ ਆ, ਮਤਲਬ ਲੋਕ ਨਰਕ ਤੋਂ ਭੈੜੀ ਜ਼ਿੰਦਗੀ ਸੀਵਰੇਜ ਦੇ ਪਾਣੀ ਦੇ ਵਿੱਚ ਆ। ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੇ ਮਲਾ ਕੰਮ ਵੀ ਵਿਚਾਰੇ ਆਪ ਕਰ ਰਹੇ ਆ, ਪਰ ਫਿਰ ਵੀ ਜਿਹੜਾ ਉਹ ਬੁਰਾ ਬੁਰਾ ਹਾਲ ਹੋਇਆ ਪਿਆ, ਮੱਛਰ ਹੈ। ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਘਰਾਂ ਦੇ ਵਾਟ ਜਿਹੜੇ ਆ ਅ, ਜੋ ਭਾ- ਜੋ ਕਹਿ ਲਈਏ ਕਿ ਵਾਟਰ ਕੂਲਰਾਂ ਤੱਕ ਨੂੰ ਚੈੱਕ ਕਰਨ ਆ ਜਾਂਦੇ ਆ, ਜਿਹੜੇ ਕੂਲਰ ਆ ਉਹਨਾਂ ਨੂੰ ਚੈੱਕ ਕਰਨ ਆ ਜਾਂਦਾ ਪ੍ਰਸ਼ਾਸਨ ਕਿ ਤੁਹਾਡੇ ਡੇਂਗੂ ਹੋ ਸਕਦਾ, ਬਿਮਾਰੀ ਹੋ ਸਕਦੀ ਹੈ। ਆ ਤਾਂ ਸਾਰਾ ਜਿਹੜਾ ਮੁਹੱਲਾ ਜਾਂ ਸਾਰੀ ਗਲੀ ਬਿਮਾਰੀ ਦੇ ਵਿੱਚ ਖੜੀ ਹੈ, ਇਹਨਾਂ ਵੱਲ ਕਿਉਂ ਨਹੀਂ ਧਿਆਨ, ਇਹਨਾਂ ਤੇ ਕਿਉਂ ਨਹੀਂ ਗੌਰ ਗੌਰ ਜਿਹੜਾ ਕਹਿੰਦੇ ਆ ਕਿ ਅੱਠ ਨੌਂ ਕਰੋੜ ਰੁਪਇਆ ਆਇਆ, ਉਹਨਾਂ ਦੇ ਵਿੱਚੋਂ ਇਹਨਾਂ ਦਾ ਹਿੱਸਾ ਕਿੱਧਰ ਗਿਆ, ਇਹਨਾਂ ਵੱਲ ਖਿਆਲ ਕਿਉਂ ਨਹੀਂ ਕੀਤਾ ਜਾਂਦਾ? ਤਾਂ ਸਵਾਲ ਬਰਕਰਾਰ ਹੈ, ਲੋਕਾਂ ਦੇ ਮਨ 'ਚ ਗੁੱਸਾ ਹੈ। ਲੋਕਾਂ ਨੇ ਇਸ ਤੱਕ ਕਹਿ ਦਿੱਤਾ ਕਿ ਅਸੀਂ ਬਾਈਕਾਟ ਕਰਾਂਗੇ, ਕੋਈ ਬੰਦਾ ਸਾਡੇ ਮੁਹੱਲੇ 'ਚ ਨਾ ਵੜੇ ਕੱਲ੍ਹ ਨੂੰ ਵੋਟਾਂ ਲੈਣ, ਜੋ ਸਾਨੂੰ ਨਰਕ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਕਰ ਰਿਹਾ ਉਹਨਾਂ ਨਾਲ ਅਸੀਂ ਭੈੜੀ ਕਰਾਂਗੇ।
ਹਾਂਜੀ ਹਾਂਜੀ।
ਐਮਐਲਏ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ।
ਇਹ ਇੱਕ ਤੁਹਾਡਾ ਪੱਖ ਲੈਣਾ ਸੀ ਛੋਟਾ ਜਿਹਾ ਜੀ।
ਲਓ ਜੀ ਮਹਾਰਾਜ।
ਇੱਕ ਨਾ ਲੈਣੋਂ ਪਾਰ ਲੋਕਾਂ ਨੇ ਸੱਦਿਆ ਸੀ ਸਾਨੂੰ ਹਨਾ।
ਓਕੇ।
ਉਹ ਕਹਿੰਦੇ ਵੀ ਸਾਡੀ ਗਲੀ ਦੇ ਵਿੱਚ ਮਹੀਨੇ ਦੇ ਨੇੜੇ ਹੋ ਗਿਆ ਵੀ ਸੀਵਰੇਜ ਦਾ ਪਾਣੀ ਖੜਾ ਹੈ, ਕਾਈ ਜੰਮੀ ਪਈ ਹੈ। ਹਾਂ।
ਓਕੇ।
ਕਾਈ ਜੰਮੀ ਪਈ ਹੈ, ਬੁਰਾ ਹਾਲ ਹੈ।
ਕਿਹੜੀ ਗਲੀ ਆ?
ਗਲੀ ਇਹ ਚਾਰ ਨੰਬਰ ਗਲੀ ਤੋਂ ਅੱਗੇ ਅੱਗੇ ਡਿਵਾਈਡ ਹੁੰਦੀ ਹੈ ਗਲੀ, ਚਾਰ ਨੰਬਰ ਗਲੀ ਜਿਹੜੀ ਅ, ਲੈਣੋਂ ਪਾਰ ਫਾਟਕ ਦੇ ਨਾਲ ਮੁੜਦੇ ਹਾਂ ਆਪਾਂ।
ਓਕੇ।
ਉਹ ਚ ਅੱਗੇ ਜਾ ਕੇ ਹੁੰਦੀ ਹੈ। ਤੇ ਉਹ ਕਹਿੰਦੇ ਸਾਡੇ ਨਹੀਂ ਗੌਰ ਨਹੀਂ, ਨਾ ਸਾਡੇ ਐਮਐਲਏ ਗੇੜਾ ਮਾਰਦਾ, ਨਾ ਸਾਡੇ ਕੋਈ ਸਰਕਾਰ ਗੇੜਾ ਮਾਰਦੀ ਹੈ।
ਇੱਧਰਲੇ ਪਾਸੇ ਨਾ ਇੱਕ ਪ੍ਰੋਬਲਮ ਹੈ ਇੱਥੇ, ਥੋੜਾ ਜਿਹਾ ਖੁਦ ਵੀ ਲੋਕਾਂ ਨੂੰ ਥੋੜਾ ਜਿਹਾ ਧਿਆਨ ਦੇਣਾ ਪਊਗਾ। ਪਿਛਲੀ ਵਾਰੀ ਅਸੀਂ ਸਫਾਈ ਕਰਾਈ ਸੀ।
ਠੀਕ ਹੈ ਜੀ।
ਉਹਦੇ ਵਿੱਚੋਂ ਦਰੀਆਂ, ਕੁਰਸੀਆਂ, ਸਰਾਣੇ ਵਾਹਵਾ ਕੁਝ ਨਿਕਲਿਆ ਸੀ।
ਠੀਕ ਹੈ ਜੀ।
ਬਾਕੀ ਕੁਝ ਪ੍ਰੋਬਲਮ ਹੈਗੀ ਵੀ ਹੈ।
ਠੀਕ ਹੈ ਜੀ।
ਪ੍ਰੋਬਲਮ ਨਹੀਂ ਹੈਗੀ, ਇਹ ਇੱਕ ਦੋ ਗਲੀਆਂ 'ਚ ਹੀ ਹੈ ਸਾਰੇ ਸ਼ਹਿਰ।
ਠੀਕ ਹੈ।
ਉਹ ਛੇਤੀ ਠੀਕ ਕਰਾ ਦੇਣਗੇ।
ਹਾਂ, ਨਹੀਂ ਤੁਹਾਡੇ ਨਾਲ ਕਾਫੀ ਨਾਰਾਜ਼ਗੀ ਜ਼ਾਹਰ ਕਰ ਰਹੇ ਸੀ ਉੱਥੇ, ਕਹਿੰਦੇ ਜੀ ਆ ਕੇ ਦੇਖਣ ਸਾਡਾ ਹਾਲ ਤਾਂ ਦੇਖਣ।
ਮੈਂ ਜਾ ਕੇ ਨਾਰਾਜ਼ਗੀ ਦੂਰ ਕਰਿਆ।
ਠੀਕ ਹੈ ਜੀ। ਜੀ।
ਸਤਿ ਸ਼੍ਰੀ ਅਕਾਲ ਜੀ।
maninderjeet sidhu ਗੱਲ ਕਰ ਰਹੇ ਹਾਂ lok awaz tv ਤੋਂ ਜੀ।
ਹਾਂਜੀ ਹਾਂਜੀ ਹਾਂਜੀ, ਕੀ ਹੋਰ ਸੁਣਾਓ?
ਹਾਂਜੀ ਸਰ ਵਧੀਆ। ਅੱਛਾ ਸਰ, ਲੈਣੋਂ ਰੇਲਵੇ ਲਾਈਨ ਤੋਂ ਪਾਰ
ਹਾਂਜੀ
ਲੋਕਾਂ ਦੀਆਂ ਗਲੀਆਂ 'ਚ ਪਾਣੀ ਖੜਾ ਤੇ ਲੋਕ ਕਹਿੰਦੇ ਬੁਰਾ ਹਾਲ ਹੈ, ਡੇਢ ਮਹੀਨਾ ਹੋ ਗਿਆ ਕੋਈ ਗੌਰ ਨਹੀਂ ਸਾਡੇ ਘਰਾਂ ਵੱਲ। ਸੀਵਰੇਜ ਦਾ ਹਾਂਜੀ ਸਰ, ਡਾਕਟਰ ਅੰਬੇਦਕਰ ਨਗਰ।
ਰੇਲਵੇ ਲਾਈਨ ਤੋਂ ਪਾਰ? ਮੈਂ ਕਰਦਾ ਜੀ, ਮੈਂ ਹੁਣੇ ਕਹਿੰਦਾ ਹੈ, ਠੀਕ ਹੈ।
ਠੀਕ ਹੈ ਸਰ, thank you.